ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਹੋਪ ਕਿ ਸਾਰੇ ਵਧੀਆ। ਸੋ ਨਵੀਂ ਵੀਡੀਓ ਦੇ ਵਿੱਚ ਨਵੇਂ ਲੋਕਾਂ ਦੇ ਜਿਹੜੇ ਕੁਝ ਏਜੰਟਾਂ ਦੇ ਕਾਰਨਾਮੇ, ਆਪਾਂ ਉਹ ਵੀ ਥੋੜੇ ਡਿਸਕਸ ਕਰਾਂਗੇ। ਕਾਰਨਾਮੇ ਕੀ ਆ? ਉਹੀ ਆ ਕਿ ਜਿਨ੍ਹਾਂ ਦੇ ਨੂਲੇ ਉਸ ਤੇ ਵਿਚਾਰਿਆਂ ਦੇ ਨਿਕਲ ਗਏ ਆ, ਉਹਨਾਂ ਨੂੰ ਹੁਣ ਠੱਗਣ ਵਾਸਤੇ ਜਿਹੜੇ ਹੈਗੇ ਏਜੰਟ ਜਲੰਧਰ ਵਗੈਰਾ ਜਾਂ ਕਿਤੇ ਹੋਰ ਸਿਟੀਆਂ ਦੇ ਵਿੱਚ ਬੈਠੇ ਆ, ਅਪਾਇੰਟਮੈਂਟ 50-55 ਹਜ਼ਾਰ ਰੁਪਈਆ ਦੀ ਦੇ ਰਹੇ ਆ। ਫਿਰ ਉਸ ਤੋਂ ਬਾਅਦ ਵੀ ਬੰਦੇ ਨੂੰ ਹੋਰ ਉਲਝਣਾਂ ਚ ਪਾ ਰਹੇ ਹੈਗੇ। ਉਲਝਣਾਂ ਕਿੱਦਾਂ ਕਿ ਤੇਰਾ ਜਿਹੜਾ ਅਪਾਇੰਟਮੈਂਟ ਹੈਗੀ ਆ, ਰਿਜੈਕਸ਼ਨ ਹੋ ਗਈ ਹੈ। ਫਿਰ ਉਹੀ ਸਿਲਸਿਲਾ ਜਿਹੜਾ ਪਿਛਲੇ ਸਾਲਾਂ ਵਾਲਾ ਹਨਾ ਸ਼ੁਰੂ ਹੋ ਗਿਆ। ਸੋ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਅਪਾਇੰਟਮੈਂਟ ਦੀ ਗੱਲ ਜਿੰਨੇ ਪੈਸੇ 'ਚ ਹੋਈ ਆ, ਉਨੇ 'ਚ ਕਰਨੀ ਚਾਹੀਦੀ ਆ। ਸੋ ਮੈਨੂੰ ਤਿੰਨ ਚਾਰ ਜਣਿਆਂ ਦੇ ਮੈਸੇਜ ਆਏ ਸੀਗੇ, ਸੋ ਆਪਾਂ ਗੱਲ ਕੀਤੀ ਹੈ ਕਿ ਧਿਆਨ ਦੇ ਨਾਲ ਜਦੋਂ ਅਪਾਇੰਟਮੈਂਟ ਤੁਸੀਂ ਚੱਕਦੇ ਹੈਗੇ ਆ, ਪਹਿਲਾਂ ਹੀ ਬੰਦੇ ਨਾਲ ਸਹੀ ਤਰੀਕੇ ਦੇ ਨਾਲ ਗੱਲਬਾਤ ਕਰ ਲਿਆ ਕਰੋ। ਸੋ ਬਾਕੀ ਆਪਾਂ ਕਮੈਂਟਾਂ ਦੇ ਜਿਹੜੇ ਜਵਾਬ ਹੈਗੇ ਉਹ ਜ਼ਰੂਰ ਦਵਾਂਗੇ। ਸੋ ਆਪਣਾ ਕਮੈਂਟ ਸੀਗਾ ਸਭ ਤੋਂ ਪਹਿਲਾਂ, ਇਹ ਹੈਗਾ ਵਰਲਡ 910 ਆਈਡੀ ਆ ਬੰਦੇ ਦੀ। LFE ਵਾਲੇ ਪੇਪਰ ਸਾਲ ਵਾਲੇ ਹੁੰਦੇ ਆ, ਕੋਈ ਵੀਰ ਰਿਪਲਾਈ ਕਰਿਓ। LFE ਵਾਲੇ ਪੇਪਰ ਵੀ ਭਾਜੀ ਸਾਲ ਵਾਲੇ ਹੀ ਹੁੰਦੇ ਆ, ਬਟ ਇਹ ਪੇਪਰਾਂ ਦੇ ਵਿੱਚ ਤੁਹਾਡਾ ਜਿਹੜਾ ਐਕਸਪੀਰੀਅੰਸ ਹੁੰਦਾ ਨਾ, ਉਹ ਗਲਤ ਸ਼ੋਅ ਕੀਤਾ ਹੁੰਦਾ ਆ। ਮਤਲਬ ਮੋਸਟਲੀ ਜੇ ਬੰਦੇ ਨੇ ਇੱਥੇ 10ਵੀਂ ਕੀਤੀ ਆ ਤਾਂ ਉੱਥੇ ਕੀ ਕਰਦੇ ਹੈਗੇ ਆ, ਉਹ ਤੁਹਾਡਾ ਜਿਹੜਾ ਡਿਪਲੋਮਾ ਸ਼ੋਅ ਕਰ ਦਿੰਦੇ, ਡਿਗਰੀ ਸ਼ੋਅ ਕਰ ਦਿੰਦੇ ਆ। ਫਿਰ ਤੁਹਾਡਾ ਕੁਆਲੀਫਿਕੇਸ਼ਨ ਦੇ ਨਾਲ ਨਾਲ ਤੁਹਾਡਾ ਜਿਹੜਾ ਐਕਸਪੀਰੀਅੰਸ ਹੈਗਾ, ਉਹ ਵੀ ਫੇਕ ਸ਼ੋਅ ਕਰ ਦਿੰਦੇ, ਜਿਹਦੇ ਨਾਲ ਤੁਹਾਡਾ ਵੀਜ਼ੇ ਦੇ ਵਿੱਚ ਫਿਰ ਪ੍ਰੋਬਲਮ ਆਉਂਦੀ ਹੈਗੀ ਆ। ਸੋ LFE ਵਾਲਿਆਂ ਦਾ ਤਾਂ ਰਿਜੈਕਸ਼ਨ ਦਾ ਕਾਰਨ ਆ ਕਿ ਉੱਥੇ ਜਦੋਂ ਪੇਪਰ ਭਰਨ ਵੇਲੇ ਗਲਤ ਇਨਫੋਰਮੇਸ਼ਨ ਉਹਨਾਂ ਨੂੰ ਦਿੱਤੀ ਜਾਂਦੀ ਹੈ ਨਾ, ਤੇ ਜਦੋਂ ਮੀਟ ਨਹੀਂ ਕਰਦੀ ਹੈਗੀ VFS ਦੇ ਵਿੱਚ, ਜਦੋਂ ਤੁਹਾਡੇ ਡਾਕੂਮੈਂਟ ਜਮ੍ਹਾਂ ਕਰਾਉਂਦੇ ਹੈਗੇ ਆ, ਤਾਂ ਉਹ ਤੁਹਾਡੇ ਰਿਜੈਕਸ਼ਨ ਦਾ ਕਾਰਨ ਬਣਦਾ ਹੈਗਾ। ਕੌਰ ਸਰਦਾਰਨੀ, ਇਹਨਾਂ ਦਾ ਸਭ ਤੋਂ ਵਧੀਆ ਮੈਸੇਜ ਹੁੰਦਾ ਆ, ਜੋ ਕਮੈਂਟ ਹੁੰਦਾ ਆ ਕਿ ਬੇਟਾ ਜੀ, God bless you, thank you so much ਜੀ, ਤੇ ਬਾਕੀ ਰੱਬ ਚੜ੍ਹਦੀ ਕਲਾ 'ਚ ਰੱਖੇ। ਜਗਰੂਪ ਕੌਰ, thank you ਵੀਰ ਜੀ, thank you ਜੀ। ਸੁਖਵੀਰ ਸਿੰਘ, ਵੈਰੀ ਗੁੱਡ ਨਿਊਜ਼ ਭਾਜੀ, thank you so much, thank you ਜੀ। ਜਤਿੰਦਰਪਾਲ, ਗੁੱਡ ਮਾਰਨਿੰਗ ਸਰ ਜੀ, ਵੈਰੀ ਗੁੱਡ ਮਾਰਨਿੰਗ ਭਾਜੀ। ਜਸਵਿੰਦਰ ਕੌਰ ਥੰਬਸ ਅਪ ਕੀਤਾ ਹੋਇਆ। ਮਲਕੀਤ ਚਾਹਲ ਨੇ ਨਮਸਤੇ ਕੀਤੀ ਹੈ। ਆਕਾਸ਼ ਲੰਬੜਦਾਰ, ਬਾਈ ਜੀ ਮੈਂ ਇਟਲੀ ਦੇ ਪੇਪਰ ਲਾਵਾਂ ਤਾਂ ਏਜੰਟ ਮੈਨੂੰ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਹੀ ਦੇਵਾਂ, ਤੇ 9 ਮੰਥ ਵਾਲੇ ਪੇਪਰਾਂ ਦਾ ਖਰਚਾ ਕਿੰਨਾ ਆ? ਓਕੇ, ਸੋ ਮੈਂ ਇੱਥੇ ਤੁਹਾਨੂੰ ਇੱਕ ਗੱਲ ਕਲੀਅਰ ਕਰਦਾ ਆ, ਕਿਉਂਕਿ ਪੇਪਰ ਭਰਨ ਦਾ ਪੈਟਰਨ ਕੀ ਹੁੰਦਾ ਆ, 9 ਮਹੀਨੇ ਵਾਲਾ ਹੋਵੇ ਚਾਹੇ ਸਾਲ ਵਾਲਾ ਹੋਵੇ, ਸਭ ਤੋਂ ਪਹਿਲਾਂ ਉਹਨਾਂ ਨੇ ਤੁਹਾਡੇ ਤੋਂ 50,000 ਜਾਂ 1 ਲੱਖ ਰੁਪਈਆ ਮੰਗਣਾ ਆ, ਠੀਕ ਹੈ ਜੀ। ਪੇਪਰ ਭਰਨ ਵੇਲੇ 350 ਯੂਰੋ ਲੱਗਦਾ ਆ, 300 ਲੱਗਦਾ, 350 ਲੱਗਦਾ ਆ, ਸਟੇਟ ਤੇ ਥੋੜਾ ਮੋਟਾ ਫਰਕ ਪੈਂਦਾ ਆ। ਤੇ ਉਹਨਾਂ ਨੇ ਇੱਕ ਸਿਕਿਉਰਿਟੀ ਦੇ ਤੌਰ ਦੇ ਉੱਤੇ 1 ਲੱਖ ਰੁਪਈਆ ਜਾਂ 50,000 ਰੁਪਈਆ ਲੈਣਾ ਕਿ ਬੰਦਾ ਮੁੱਕਰੇ ਨਾ, ਹਨਾ। ਉਸ ਤੋਂ ਬਾਅਦ ਨੂਲੇ ਉਸਤੇ ਤੇ ਅੱਧੀ ਪੇਮੈਂਟ ਲੈ ਲੈਂਦੇ ਆ, ਪਰ ਨੂਲੇ ਉਸਤੇ ਤੇ ਅੱਧੀ ਪੇਮੈਂਟ ਜਿਹੜੀ ਹੈਗੀ ਆ ਨਾ ਦਿਓ ਹੁਣ, ਨਾ ਤਾਂ ਸਾਰੀ ਦੇਵੋ। ਕਿਉਂ ਕੀ ਹੋ ਰਿਹਾ ਆ, ਸਟਿੱਕਰ ਵੀਜ਼ੇ ਦੇ ਉੱਤੇ ਦਿਓ, ਭਾਵੇਂ ਲੱਖ ਵੱਧ ਦੇ ਦਿਓ, ਠੀਕ ਹੈ ਜੀ। ਬਾਕੀ ਖਰਚਾ ਯਾਰ 9 ਮਹੀਨਿਆਂ ਦਾ, ਸਿੱਧੀ ਜਿਹੀ ਗੱਲ ਆ, ਜੋ ਤਾਂ ਇਟਲੀ ਦੇ ਵਿੱਚ ਹੁੰਦਾ ਹੈਗਾ, ਆਪਾਂ ਹੁਣ ਸਿੱਧਾ ਹੀ ਜੱਗ ਜ਼ਾਹਰ ਨਹੀਂ ਕਰ ਸਕਦੇ ਹੈਗੇ।
ਕਿ ਘੱਟ ਹੀ ਹੁੰਦਾ ਆ, ਠੀਕ ਹੈ ਜੀ। ਵਿੱਚੋਂ ਮੇਨ ਮਾਲਕ ਪੈਸੇ ਲੈਂਦਾ ਹੁੰਦਾ ਆ 6-7 ਲੱਖ ਰੁਪਈਆ 9 ਮਹੀਨੇ ਵਾਲੇ ਦੇ ਵਿੱਚ, ਤਾਂ ਕਰਕੇ ਰੇਟ ਜਿਹੜਾ ਹੈਗਾ ਆ 9 ਲੱਖ 10 ਲੱਖ ਬਣ ਜਾਂਦਾ ਇਹਦਾ, ਹਨਾ। 9 ਕੁ ਲੱਖ ਰੁਪਈਆ ਜਾਇਜ਼ ਰੇਟ ਆ 9 ਮਹੀਨੇ ਵਾਲਿਆਂ ਦਾ। ਤੇ ਪੈਸੇ ਭਾਜੀ ਜ਼ਰੂਰੀ ਆ ਕਿ ਤੁਸੀਂ ਸਟਿੱਕਰ ਵੀਜ਼ਾ ਲੱਗਣ ਤੋਂ ਬਾਅਦ ਹੀ ਸਾਰੇ ਦਿਓ, ਪਹਿਲਾਂ ਥੋੜ੍ਹੇ ਮੋਟੇ ਦੇ ਦਿਓ। ਜੇ 9 ਲੱਖ 'ਚ ਤੁਹਾਡੀ ਗੱਲ ਹੋਈ ਆ, 2-3 ਲੱਖ ਰੁਪਈਆ ਉਹਨਾਂ ਪਹਿਲਾਂ ਹੀ ਗੱਲ ਕਰ ਲਓ ਕਿ ਮੈਂ ਤੁਹਾਨੂੰ ਦੇ ਦੂੰਗਾ, ਬਾਕੀ ਸਟਿੱਕਰ ਵੀਜ਼ਾ ਲੱਗਣ ਤੋਂ ਬਾਅਦ, ਠੀਕ ਹੈ ਜੀ। ਸੋ ਅੱਗੇ ਆ ਗਿਆ ਜੋਬਨ ਭੱਟੀ, ਭਾਜੀ Affidavit ਸਰਪੰਚ ਦੇ ਆਧਾਰ ਕਾਰਡ ਤੇ ਲੈਣਾ, ਮੇਰੇ B 2020 ਵਾਲਾ ਪੇਪਰ ਆ ਬ్రో, 30 ਅਪ੍ਰੈਲ ਦੀ ਅਪਾਇੰਟਮੈਂਟ ਆ, ਜਾਣਕਾਰੀ ਦਿਓ ਭਾਜੀ ਕਿਵੇਂ ਕਿਵੇਂ ਕਰਨਾ ਸਭ, ਧੰਨਵਾਦ ਜੀ। B 2020 ਵਾਲਾ ਪੇਪਰ ਆ ਤੇ Affidavit ਵੈਸੇ ਤਾਂ ਮੰਗਦੇ ਨਹੀਂ ਹੈਗੇ ਭਾਜੀ, ਤੁਹਾਨੂੰ ਸਿੱਧੀ ਗੱਲ ਦੱਸਾਂ, ਪਰ ਕਈ ਵਾਰੀ VFS ਵਾਲੇ ਨਾ ਤੰਗ ਪਰੇਸ਼ਾਨ ਕਰਨ ਵਾਸਤੇ ਮੰਗ ਲੈਂਦੇ ਆ। ਤੇ ਜਦੋਂ ਤੁਸੀਂ VFS ਦੇ ਵਿੱਚ ਜਾਣਾ ਆ, Affidavit ਕਈ ਵਾਰੀ ਜਦੋਂ ਉਹ ਡਿਮਾਂਡ ਕਰ ਲੈਂਦੇ ਆ, ਉਹ ਜਿਹੜਾ Affidavit ਬਣਨਾ ਹੈਗਾ ਆ ਉਹ ਸਰਪੰਚ ਕਾਰਡ ਦੇ ਨਾਮ ਤੋਂ ਹੀ ਉਹਨੂੰ ਲੈਣਾ ਪੈਣਾ ਆ, 200 ਵਾਲਾ ਜਾਂ 100 ਵਾਲਾ ਜਿੰਨਾ ਵੀ ਹੈਗਾ ਆ। ਉਹਦੇ ਤੇ ਤੁਹਾਡੇ ਜੇ B 2020 ਵਾਲੇ ਪੇਪਰ ਕੰਸਟਰਕਸ਼ਨ ਵਾਲੇ ਆ ਤਾਂ ਕੰਸਟਰਕਸ਼ਨ ਦਾ ਲਿਖਣਾ ਤੁਸੀਂ ਕਿ ਕੰਸਟਰਕਸ਼ਨ ਜਿਹੜੀ ਹੈਗੀ ਆ ਤੇ ਮੈਂ ਜਾਣਕਾਰੀ ਚੰਗੀ ਤਰੀਕੇ ਨਾਲ ਹੈਗੀ ਆ, ਮੈਂ ਇੱਥੇ ਦਾ ਵਸਨੀਕ ਹੈਗਾ ਆ, ਆਹ ਬੰਦਾ ਮੈਨੂੰ ਜਾਣਦਾ, ਮੇਰੇ ਪਿੰਡ ਦਾ ਵਸਨੀਕ ਆ, ਠੀਕ ਹੈ ਨੀ। ਇਹ ਸਾਰਾ ਸਰਪੰਚ ਵੱਲੋਂ ਬਣਨਾ ਹੁੰਦਾ ਆ, ਕਚਹਿਰੀਆਂ ਜਾ ਕੇ ਬਣਾ ਲਓ, ਉਹਨਾਂ ਨੇ ਦੱਸ ਦਿਓ ਕਿ ਮੈਂ ਇਸ ਚੀਜ਼ ਲਈ ਕਰਨਾ, ਉਹਨਾਂ ਨੇ ਆਪ ਹੀ ਟਾਈਪ ਕੀਤਾ ਹੁੰਦਾ ਪਹਿਲਾਂ ਹੀ, ਤੁਹਾਨੂੰ ਬਣਾ ਦੇਣਾ, ਠੀਕ ਹੈ ਜੀ। ਫਿਰ ਆ ਗਿਆ ਹੈਪੀ ਜੱਜ, ਸਤਿ ਸ਼੍ਰੀ ਅਕਾਲ ਭਾਜੀ, ਜਿੱਦਾਂ ਕਿਸੇ ਦੇ ਪੇਪਰ ਨਿਕਲ ਗਏ ਹੋਣ ਤੇ ਉਹਨਾਂ ਦੇ ਪੇਪਰ ਨਹੀਂ ਲੈਣੇ ਹੋਣੇ ਤੇ ਪੈਸੇ ਫਿਰ ਵੀ ਦੇਣੇ ਪੈਂਦੇ ਆ, ਦੱਸਿਓ ਪਲੀਜ਼। ਹੈਪੀ ਜੱਜ ਭਾਜੀ ਦੇਖੋ, ਇਹ ਤਾਂ ਸਿੰਪਲ ਜਿਹੀ ਗੱਲ ਆ, ਜਦੋਂ ਤੁਸੀਂ ਕੰਮ ਕਿਸੇ ਦਾ ਬਣ ਜਾਂਦਾ ਆ ਤਾਂ ਪੈਸੇ ਤਾਂ ਤੁਹਾਨੂੰ ਦੇਣੇ ਹੀ ਚਾਹੀਦੇ ਆ, ਜੋ ਮਤਲਬ ਇਨਸਾਨੀਅਤ ਵੀ ਇਹੀ ਕਹਿੰਦੀ ਆ ਨਾ। ਹਰੇਕ ਵਾਰੀ ਕਈ ਵਾਰੀ ਏਜੰਟ ਨਹੀਂ ਮਤਲਬ ਜਿਹੜਾ ਹੈਗਾ ਮਾੜਾ ਹੁੰਦਾ, ਕਈ ਵਾਰੀ ਬੰਦੇ ਵੀ ਮਾੜੇ ਹੋ ਜਾਂਦੇ ਆ, ਫਿਰ ਪੈਸੇ ਨਹੀਂ ਦਿੰਦੇ ਹੈਗੇ ਬੰਦੇ ਦੇ, ਹਨਾ। ਇਹ ਗੱਲਾਂ ਪਹਿਲਾਂ ਹੋਣੀਆਂ ਚਾਹੀਦੀਆਂ ਜਦੋਂ ਤੁਸੀਂ ਕੰਮ ਲਾਉਣਾ ਬੰਦੇ ਕੋਲ। ਬਾਈ ਚਾਂਸ ਜੇ ਮੈਂ ਮੁੱਕਰ ਜਾਂ ਜਾਂ ਤੂੰ ਮੁੱਕਰ ਜਾਏਂ ਤਾਂ ਉਹਦੇ ਲਈ ਕੀ ਹੋਣਾ ਚਾਹੀਦਾ ਆ, ਪੈਸੇ ਉਹਨੂੰ ਖਰਚਾ ਦੇਣਾ ਹੀ ਪੈਂਦਾ ਹੈ ਤੇ ਦੇਣਾ ਵੀ ਚਾਹੀਦਾ ਆ। ਭਾਜੀ 9 ਮੰਥ ਵਾਲੇ ਕਬ ਤੱਕ ਨਿਕਲ ਜਾਊਗੇ? ਜੱਸੀ, 9 ਮੰਥ ਵਾਲੇ ਪੇਪਰ ਵੀਰ ਜੀ ਅਪ੍ਰੈਲ ਦੇ ਵਿੱਚ ਐਂਡ ਤੱਕ ਨਿਕਲਦੇ ਹੈਗੇ ਆ ਸਾਰ, ਸੋ ਨਿਕਲੂਗੇ ਵੀ। ਫਿਰ ਆ ਗਿਆ ਗੇਮਨ expert, sir what is C stack form? C stack form ਭਾਜੀ ਜਿਹੜਾ ਹੈਗਾ ਆ ਉਹ 4-5 ਪੇਜਾਂ ਦਾ ਹੁੰਦਾ ਆ। ਸੀ ਸਟੈਕ ਫਾਰਮ ਜਿਹੜਾ ਹੈਗਾ ਆ ਉਹ ਜਦੋਂ ਤੁਸੀਂ ਤੁਹਾਡੇ ਪੇਪਰ ਫਿਲ ਹੁੰਦੇ ਆ, ਨੂਲਾ ਉਸਤਾ ਤੁਹਾਨੂੰ ਜਦੋਂ ਮਿਲਦਾ ਨਾ, ਉਹਦੇ ਨਾਲ ਹੀ ਇਹ ਵੀ ਓਬਟੇਨ ਹੁੰਦਾ, ਮਤਲਬ ਬਣਦਾ ਆ, ਤੇ ਇਹ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਆ। ਸੀ ਸਟੈਕ ਪੇਪਰ ਦੇ ਨਾਲ ਤੁਹਾਡੀ ਜਿਹੜੀ ਫਾਈਲ ਹੈਗੀ ਪੂਰੀ ਹੋਣੀ ਹੈ ਨਾ, ਸੋ ਸੀ ਸਟੈਕ ਪੇਪਰ ਵੀ ਜ਼ਰੂਰੀ ਚਾਹੀਦਾ ਆ। ਫਿਰ ਉਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲ ਮਾਨ ਸਾਹਿਬ, ਹੈਲੋ ਬ్రో, ਮੈਂ 12 ਮਾਰਚ ਨੂੰ ਅਪਾਇੰਟਮੈਂਟ ਲਈ, ਮੈਂ ਏਜੰਟ ਨੂੰ ਪੇਪਰ ਦਿੱਤੇ ਸੀ, ਉਹ ਕਹਿੰਦਾ ਤੁਹਾਡੇ VFS global ਨੂੰ ਪੇਮੈਂਟ ਹੋ ਗਈ ਆ ਪਰ ਅਪਾਇੰਟਮੈਂਟ ਨਹੀਂ ਮਿਲੀ, ਕਿੰਨਾ ਟਾਈਮ ਲੱਗਦਾ ਹੁੰਦਾ ਅਪਾਇੰਟਮੈਂਟ ਬੁੱਕ ਕਰਨ ਨੂੰ? ਅੱਜ ਪੂਰਾ ਇੱਕ ਮੰਥ ਹੋ ਗਿਆ ਬ్రో, ਪਲੀਜ਼ ਮੈਸੇਜ ਕਰਿਓ।
ਮਾਨ ਸਾਹਿਬ ਜੀ, ਤੁਹਾਡੇ ਨਾਲ ਹੋ ਰਿਹਾ ਧੋਖਾ ਜਿੱਥੇ ਤੱਕ ਮੈਨੂੰ ਲੱਗਦਾ ਪਿਆ। ਇੱਕ ਮਹੀਨਾ ਕਦੀ ਵੀ ਨਹੀਂ ਲੱਗਦਾ ਅਪਾਇੰਟਮੈਂਟ ਲੈਣ ਨੂੰ। ਘੱਟੋ ਘੱਟ ਜਾਂ ਵੱਧ ਤੋਂ ਵੱਧ ਹਫ਼ਤੇ ਤੋਂ 10 ਦਿਨ ਦੀ ਗੇਮ ਹੈਗੀ ਹੈ। ਜਦੋਂ ਪੇਮੈਂਟ ਲਿੰਕ ਆ ਗਿਆ ਤਾਂ ਵਿਦਇਨ 2 ਘੰਟੇ ਦੇ ਵਿੱਚ ਅਪਾਇੰਟਮੈਂਟ ਤੁਹਾਨੂੰ ਮਿਲਣੀ ਆ, ਨਹੀਂ ਤੇ ਜੇ ਸਵੇਰੇ ਪੇਮੈਂਟ ਲਿੰਕ ਹੋ ਗਿਆ, ਪੈਸੇ ਹੋ ਗਏ ਆ, ਤਾਂ ਸ਼ਾਮ ਨੂੰ ਮਿਲਣੀ ਹੈਗੀ ਆ। ਆ ਤੁਹਾਨੂੰ ਨੰਬਰ ਜਿਹੜਾ ਹੈਗਾ ਤੇ ਤੁਸੀਂ ਮਾੜਾ ਜਿਹਾ ਗੱਲ ਕਰ ਲਓ, ਫਿਰ ਤੁਹਾਨੂੰ ਮੈਂ ਥੋੜਾ ਰਸਤਾ ਦੱਸ ਦੂੰਗਾ। ਉਸ ਤੋਂ ਬਾਅਦ ਆ ਗਿਆ ਜੀ, "भाई, मेरा नुल्ला ओस्ता आ गया है, मुझे अपॉइंटमेंट चाहिए, क्या रेट है?" ਫਰਮਾਨ ਖਾਨ, ਓਕੇ ਜੀ। ਭਾਜੀ, ਹੁਣ ਮੇਰੇ ਹਿਸਾਬ ਨਾਲ ਜੋ ਮਾਰਕੀਟ ਦੇ ਵਿੱਚ 15, 20 ਹਜ਼ਾਰ, 25 ਹਜ਼ਾਰ, 30 ਹਜ਼ਾਰ ਵੀ ਲਈ ਜਾਂਦੇ ਆ। ਜੋ ਅਸੀਂ ਤੁਹਾਨੂੰ ਅਪਾਇੰਟਮੈਂਟ ਦਾ ਰੇਟ ਦਵਾਂਗੇ, ਉਹ ਹੈਗਾ 10,000 ਅਪਾਇੰਟਮੈਂਟ ਦਾ ਰੇਟ ਆ, ਤੇ ਜੇ ਫਾਈਲ ਰੈਡੀ ਕਰਕੇ, ਇੰਸ਼ੋਰੈਂਸ ਕਰਕੇ ਸਾਰਾ ਕੁਝ ਕਰਨਾ ਤਾਂ ਫਿਰ 15,000 ਆ, ਠੀਕ ਹੈ। ਜੇ ਕਰਨੀ ਹੋਈ ਤਾਂ ਨੰਬਰ ਦਿੱਤਾ ਹੋਇਆ, ਤੁਸੀਂ ਕੰਟੈਕਟ ਕਰ ਲਿਓ। भाई जी, नुल्ला ओस्ता जमा करने के बाद अपॉइंटमेंट बुक होती है क्या? नुल्ला ओस्ता जमा करने के बाद, ਦੇਖੋ ਜੀ ਰੋਬਿਨ ਸਮਾਰੀਆ, ਨੂਲਾ ਓਸਤਾ ਜਦੋਂ ਤੁਹਾਡਾ ਆ ਜਾਂਦਾ ਹੈ ਨਾ, ਉਸ ਤੋਂ ਬਾਅਦ ਹੀ ਤੁਸੀਂ ਅਪਾਇੰਟਮੈਂਟ ਲੈ ਸਕਦੇ ਆ। ਨੂਲਾ ਓਸਤਾ ਜਦੋਂ ਸਬਮਿਟ ਹੋ ਜਾਂਦਾ ਆ, ਫਿਰ ਉਸ ਤੋਂ ਬਾਅਦ ਪੇਮੈਂਟ ਲਿੰਕ ਆਂਦਾ ਆ। ਪੇਮੈਂਟ ਲਿੰਕ ਜਦੋਂ ਤੁਸੀਂ ਪੇਮੈਂਟ ਕਰ ਦਿੰਦੇ ਲਿੰਕ ਦੇ ਉੱਤੇ, ਫਿਰ ਤੁਹਾਨੂੰ ਅਪਾਇੰਟਮੈਂਟ ਮਿਲ ਜਾਣੀ ਹੈਗੀ ਆ। ਪ੍ਰੋਸੈਸ ਹੈਗਾ 10 ਦਿਨ ਦਾ। ਨਰੇਨ ਬਖਸ਼ੀ, congratulation brother, thank you so much. ਫਿਰ ਉਸ ਤੋਂ ਬਾਅਦ ਆ ਗਿਆ ਆਪਣੇ ਕੋਲ ਮਨਦੀਪ ਸਿੰਘ, ਵੀਰ 9 ਮੰਥ ਵਾਲੇ ਕਦੋਂ ਨਿਕਲਣੇ? ਮੈਂ ਪਹਿਲਾਂ ਹੀ ਦੱਸਿਆ ਜੀ, 9 ਮੰਥ ਵਾਲੇ ਅਪ੍ਰੈਲ ਦੇ ਵਿੱਚ ਐਂਡ ਤੱਕ ਨਿਕਲਣੇ ਆ ਇਹ। ਸੁਖਵਿੰਦਰ ਸਿੰਘ, ਭਾਜੀ, ਇਟਾਲੀਅਨ ਜੱਟ ਨਾਮ ਦਾ ਇੱਕ ਚੈਨਲ ਤੁਹਾਡੀ ਵੀਡੀਓ ਐਡਿਟ ਕਰਕੇ ਪਾਉਂਦਾ, same video, same content, reply. Sukhwinder Singh ji, ਕੋਈ ਚੱਕਰ ਨਹੀਂ। ਆਪਣਾ ਮੇਨ ਮਕਸਦ ਹੈਗਾ ਆ ਤੁਹਾਨੂੰ ਜਾਗਰੂਕ ਕਰਨਾ। ਕੋਈ ਵੀਡੀਓ ਪਾਉਂਦਾ ਪਿਆ ਆ, ਚਲੋ ਸਗੋਂ ਹੋਰ ਉਹ ਤੋਂ ਲੋਕ ਜਿਹੜੇ ਜੁੜੇ ਹੋਣਗੇ, ਉਹ ਹੋਰ ਜ਼ਿਆਦਾ ਜਾਗਰੂਕ ਹੋ ਜਾਣਗੇ। ਸਾਨੂੰ ਕੋਈ ਮਤਲਬ ਨਹੀਂ, ਮੇਰਾ ਕੋਈ ਕੰਟੈਂਟ ਜਿੱਥੇ ਮਰਜ਼ੀ ਪਾ ਲਓ, ਮੈਨੂੰ ਕੋਈ ਪ੍ਰੋਬਲਮ ਨਹੀਂ, ਚਾਹੇ ਆਪਣਾ ਚੈਨਲ ਬਣਾ ਕੇ ਪਾ ਲਓ, ਬਟ ਨੌਲੇਜ ਜਿਹੜੀ ਹੈਗੀ ਆ ਬੰਦੇ ਤੱਕ ਪਹੁੰਚਣੀ ਬਹੁਤ ਜ਼ਰੂਰੀ ਆ। ਕੋਈ ਵੀ ਬੰਦਾ ਦੇਖ ਲੇ, ਹਨਾ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਆਈ ਐਮ ਦੀਪ ਰੰਧਾਵਾ, ਵੀਰ ਜੀ, ਰੋਮ ਦੇ ਸਾਲ ਵਾਲੇ ਪੇਪਰ ਨਿਕਲ ਰਹੇ ਆ? ਭਾਜੀ, ਨਿਕਲਦੇ ਪਏ ਆ, ਬਟ ਅਪ੍ਰੈਲ ਮਈ ਦੇ, ਜਦੋਂ ਅਪ੍ਰੈਲ ਦੇ ਐਂਡ ਜਾਂ ਮਈ ਦੇ ਸਟਾਰਟਿੰਗ ਦੇ ਵਿੱਚ ਧੜਾ ਧੜ ਨਿਕਲਣੇ ਫਿਰ ਇਹ। ਉਸ ਤੋਂ ਬਾਅਦ ਆ ਗਿਆ ਰਮਨਦੀਪ, ਭਾਜੀ, ਮੈਂ ਪੇਪਰ ਫਿਲ ਕਰਾਏ ਸਾਲ ਵਾਲੇ, ਮੇਰਾ ਪਾਸਪੋਰਟ 5 ਮਈ 2026 ਤੱਕ ਵੈਲਿਡ ਆ, ਰੀਨਿਊ ਕਰਾਉਣਾ ਪੈਣਾ? ਬਿਲਕੁਲ ਕਰਵਾ ਲਓ ਤਾਂ ਵਧੀਆ ਗੱਲ ਆ, ਠੀਕ ਹੈ ਜੀ, ਕੋਈ ਚੱਕਰ ਨਹੀਂ ਹੈਗਾ, ਤੁਸੀਂ ਰੀਨਿਊ ਕਰਵਾ ਲਓ ਇਹਨੂੰ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ? ਵੀਰ, ਪਹਿਲਾਂ ਮੇਰਾ ਪੇਪਰ 2024 ਵਿੱਚ ਰੋਮਾ ਸਿਟੀ ਵਿੱਚ ਸੀ, ਫਿਲ ਹੋਏ ਆ, ਹੁਣ ਦੁਬਾਰਾ ਫਿਲ ਹੋਏ ਆ ਜੀ ਇੱਕ ਸਾਲ ਵਾਲੇ ਪੇਪਰ ਜੀ, ਕਦੋਂ ਤੱਕ ਨਿਕਲ ਸਕਦੇ ਆ? ਬਾਈ ਜੀ, ਨਿਕਲ ਜਾਣੇ ਆ ਅਪ੍ਰੈਲ ਮਈ ਦੇ ਐਂਡ ਦੇ ਵਿੱਚ ਵਿੱਚ, ਤੁਹਾਨੂੰ ਮੈਂ ਜਿੱਦਾਂ ਦੱਸਿਆ ਹਨਾ। ਫਿਰ ਆ ਗਿਆ ਨਰੇਸ਼ ਕੁਮਾਰ, ਰੈਫਰੈਂਸ ਨੰਬਰ ਤੋਂ ਕਿੰਨਾ ਦਿਨਾਂ ਤੋਂ ਬਾਅਦ ਮਿਲ ਜਾਂਦੀ ਅਪਾਇੰਟਮੈਂਟ? ਅਪਾਇੰਟਮੈਂਟ ਜੀ ਹਫਤਾ ਮੈਕਸਿਮਮ ਲੱਗਦਾ ਹੈ, ਹਫਤੇ ਵਿੱਚ ਮਿਲ ਜਾਂਦੀ ਹੈ। ਵੀਰ ਜੀ, ਮੇਰਾ ਇੱਕ ਸਾਲ ਵਾਲਾ ਪੇਪਰ ਭਰੇ ਹੋਏ ਆ, ਹੁਣ ਤੱਕ ਕੁਝ ਪਤਾ ਨਹੀਂ ਲੱਗਿਆ, ਫਰਵਰੀ ਵਿੱਚ ਭਰੇ ਸੀ, ਨਿਕਲੂਗੇ? ਨਿਕਲੂਗੇ ਜਨਾਬ। ਸਿਮਰਨਜੀਤ ਸਿੰਘ ਜੀ, ਵੇਟ ਕਰ ਲਓ। ਮਨਦੀਪ ਕੌਰ, ਬੇਟਾ ਲੜਕੀਆਂ ਲਈ ਹੀ ਕੋਈ ਕੰਮ ਜ਼ਰੂਰ ਦੱਸਣਾ। ਲੜਕੀਆਂ ਲਈ ਕੰਮ ਹਜੇ ਸੌਫਟ ਕੋਈ ਇਦਾਂ ਦਾ ਹੈ ਨਹੀਂਗਾ। ਲੜਕੀਆਂ ਲਈ ਕੰਮ ਫੈਕਟਰੀ ਦੇ ਪੇਪਰ ਹੀ ਵਧੀਆ ਆ। ਸੋ ਜਦੋਂ ਵੀ ਫੈਕਟਰੀ ਵਾਲੇ ਪੇਪਰ ਹੋਏ, ਆਪਾਂ ਵੀਡੀਓ ਤੇ ਜ਼ਰੂਰ ਦੱਸਾਂਗੇ।
ਰਮਨ ਸਰਦਾਰਨੀ, ਹੈਲੋ ਬ్రో, ਅਸੀਂ ਮਿਲਾਨ ਸਿਟੀ ਤੋਂ ਪੇਪਰ ਫਿਲ ਕਰੇ ਸੀ ਬ్రో, ਡੇਟ 5 ਫਰਵਰੀ ਨੂੰ ਟਾਈਮ ਇੰਨਾ, ਤੇ ਕਿੰਨੇ ਚਾਂਸ ਆ ਬ్రో ਨਿਕਲਣ ਦੇ? ਚਾਂਸ ਦੇਖੋ ਕੋਈ ਨਹੀਂ ਪ੍ਰੈਡਿਕਟ ਕਰ ਸਕਦਾ, ਬਟ ਹਾਂ ਇਹ ਤੁਹਾਡੇ ਮਈ ਜਾਂ ਫਿਰ ਅਪ੍ਰੈਲ ਦੇ ਐਂਡ ਤੱਕ ਨਿਕਲਣੇ ਆ ਜੀ ਇਹ ਪੇਪਰ। ਬਾਕੀ ਇਦਾਂ ਹੀ ਹੋਰ ਬਹੁਤ ਸਾਰੇ ਕਮੈਂਟਰ ਆ ਜਿਨ੍ਹਾਂ ਨੇ ਕਮੈਂਟ ਕੀਤੇ ਆ। ਮੁਹੰਮਦ ਯਾਸੀਨ ਬਾਈ, ਡੋਮੈਸਟਿਕ ਵਾਲੇ ਪੇਪਰ ਕਬ ਨਿਕਲਣਗੇ? ਇਹ ਵੀ ਮੈਂ ਤੁਹਾਨੂੰ ਦੱਸਿਆ ਆ, ਠੀਕ ਹੈ। ਨਪੋਲੀ ਦੇ ਪੇਪਰ ਕਦੋਂ ਨਿਕਲਣੇ ਆ? ਨਪੋਲੀ ਵਾਲੇ ਚੱਕਰ ਨਾ ਪੈ ਜਾਵੇ, ਨਪੋਲੀ ਵਾਲਾ ਚੱਕਰ ਪੈ ਵੀ ਸਕਦਾ ਆ। ਬਾਕੀ ਦੇਖੋ ਤੁਹਾਡੀ ਕਿਸਮਤ ਕੀ ਕਹਿੰਦੀ ਹੈ ਹਨਾ, ਤੇ ਟਾਈਮ ਦੇ ਨਾਲ ਦੇਖਾਂਗੇ। ਚਲੋ ਠੀਕ ਹੈ ਜੀ, ਬਾਕੀ ਅਗਲੀ ਵੀਡੀਓ 'ਚ ਮਿਲਦੇ ਹਾਂ ਤੇ ਕਮੈਂਟ ਆਪਣੇ ਜਵਾਬ ਜਿਹੜੇ ਤੁਹਾਨੂੰ ਚਾਹੀਦੇ ਜ਼ਰੂਰ ਕਰਿਓ। ਓਕੇ।